नमस्कार दोस्तों के लाइव न्यूज़ चैनल देखने के लिए चैनल को सब्सक्राइब करें

Rodrigo Singh Aziz Kumar Amit Kumar Dibak Kumar

ਕਹਿੰਦੇ ਤੁਸੀਂ ਤਾਂ ਹੁਣ ਇਹ ਸੰਭਵ ਹੈ ਜੇ ਤੁਸੀਂ ਅਨਾਰਗਨਾਈਜ਼ ਸੈਕਟਰ ਦੀ ਆਰਗਨਾਈਜ਼ ਸੈਕਟਰਸ ਕੋ ਆਲਰੇਡੀ ਇੰਫੈਕਸ਼ਨ ਪੀਸ ਕੀਤਾ ਹੈ ਜਿੱਤੇ ਐਮਪਲੋਏਰ ਨੂੰ ਦਾ ਕੰਪੀਟੀਸ਼ਨ ਪਾਉਣਾ ਹੁੰਦਾ ਹੈ ਕਿ ਜਿਹੜਾ ਕਰਮਚਾਰੀ ਹੈ ਉਹਨੇ ਅਪਲਾਈ ਕਰਨਾ ਹੋਵੇ ਵਿਮਾਰਿਕਾ ਖਰਚਾ ਉਤਾਰਨ ਤੋਂ ਲੇਕੇ ਕੋਈ ਬੱਚਾ ਪੜਾਈ ਜੇ ਕੋਈ ਰੋਗੀ

ਤਾਂ ਜਿਹੜੇ ਸ਼ਰਮਿਕ ਵਰਗ ਨੇ ਅਨਾਰਮਲ ਸੈਕਟਰ ਦੇ ਜਿਹੜੇ ਵਰਕਰਸ ਨੇ ਉਹਨਾਂ ਦੇ ਲਈ ਸੋਸ਼ਲ ਸਿਕਿਉਰਿਟੀ ਸਕੀਮ ਤਹਿ ਦਿਨਾ ਨੇ ਇੱਕ ਪੈਨਸ਼ਨ ਯੋਜਨਾ ਲਾਂਚ ਕੀਤੀ ਹੈ ਬਹੁਤ ਸਾਰੇ ਅਨਾਰਮਲ ਸੈਕਟਰ ਵਾਲੇ ਲੋਕਾਂ ਨੂੰ ਇਹ ਦਿੱਕਤ ਹੁੰਦੀ ਹੈ ਕਿ ਜਦੋਂ ਤੱਕ ਉਹ ਕੰਮ ਕਰਦੇ ਹਨ ਉਦੋਂ ਤੱਕ ਆਮਦਨ ਮਿਲਦੀ ਹੈ ਪਰ ਜਦੋਂ ਉਹਨਾਂ ਦੇ ਵੱਲੋਂ ਕੰਮ ਕਰਨਾ ਬੰਦ ਕੀਤਾ ਜਾਂਦਾ ਹੈ 올ਡ ਏਜ ਕਰਕੇ 60 ਸਾਲ ਤੋਂ ਬਾਅਦ ਉਹਨਾਂ ਦੇ ਕੋਲ ਕੋਈ ਸਾਧਨ ਨਹੀਂ ਹੁੰਦਾ ਕਮਾਈ ਦਾ ਸਰਕਾਰ ਨੇ ਇਸ ਲਈ ਇੱਕ ਸਕੀਮ ਸ਼ੁਰੂ ਕੀਤੀ ਹੈ ਜਿੱਥੇ 18 ਸਾਲ ਤੋਂ ਲੈ ਕੇ 40 ਸਾਲ ਦਾ ਬੰਦਾ ਕੋਈ ਵੀ ਇਹਨਾਂ ਦਾ ਮੈਂਬਰ ਬਣ ਸਕਦਾ ਹੈ और बहुत ही घट है अठारह साल में बंदे मात्र पचपंजा रुपए महीने यानी दो रुपए तो घट पर डे के बेसिस से अगर जो कॉन्ट्रीब्यूशन दिता है तो उन्होंने रिटायरमेंट होने साठ सालों तो बाद वालों मिनीम तीन हज़ार रुपये पर महीने की पेंशन दी जाएगी बहुत चंगा उपराला है काफ़ी सारे सात छः सौ सात सौ लोगों ने साढ़े लो रजिस्टर भी साढ़े जिले करवाया तो ये शुरुआत है मैं लेबर डिपार्टमेंट को आस कराँगा कि बहुत चंकी स्कीम है ਇਹਨਾਂ 'ਚ ਜਿਆਦਾ ਤੋਂ ਜਿਆਦਾ ਲੋਕਾਂ ਨੂੰ ਇਹਨਾਂ ਲਾਭ ਦੇਣ ਦੇ ਲਈ ਦਿਸਚਰ ਕਰਵਾਇਆ ਜਾਏ ਤੇ ਲੋਕਾਂ ਨੂੰ ਕੀ ਕਰੇਗਾ ਮੀਡੀਆ ਰਹੀ ਨਾਦਰ ਮੈਂ ਤੁਹਾਨੂੰ ਕਹਾਂਗਾ ਤੁਸੀਂ ਪਿੰਡਾਂ 'ਚ ਵੀ ਵਿਚਰਦੇ ਹੋ ਬੋਰਡ ਆਫ ਕੰਸਟਰਕਸ਼ਨ ਵਰਕਰ ਇਹ ਜਿਹੜਾ ਇੱਕ ਰਤੂਸਾਰੀ ਵਾਲਾ ਤੇ ਇਹ ਵਾਲਾ ਜਿਹੜੀ ਸਕੀਮ ਆਈ ਹੈ ਮੰਨਣਾ ਬੜੀ ਚੰਗੀ ਸਕੀਮ ਹੈ ਤੁਹਾਡੇ ਜਾਣ ਪਛਾਣ 'ਚ ਬਹੁਤ ਸਾਰੇ ਲੋਕ ਹੋਣੇ ਜਿਹੜੇ ਕਿ ਅਨਾਰਗੇਨਾਈਜ਼ ਸੈਕਟਰ 'ਚ ਕੰਮ ਕਰਦੇ ਸੋ ਮੈਂ ਆਸ ਕਰਾਂਗਾ ਕਿ ਤੁਸੀਂ ਵੀ ਇਹਨੂੰ ਅੱਗੇ ਲੈ ਕੇ ਜਾਓ ਕਿ ਲੋਕਾਂ ਨੂੰ ਇਸ ਸਕੀਮ ਦੇ ਮਹੱਤਵ ਨਾਲ ਜੋੜੇ ਤਾਂ ਕਿ ਬਣਾਓ जब एक सोशल सिक्योरिटी है एक एम से मदद है कि तीन हज़ार रुपये पर मंथ मिनीम पहुंचाने अवेयर करना अभी कह रहे हैं अभी तो भी रिक्वैसट कर रहे हैं अभी भी रिक्वैसट कर रहे हैं कि सारियां कर रहे हैं ये भी जोर लगा रहे हैं अखबार भी एड आ रहा है और बाकी जो सा ने एनरोल किया है मैं हमने ही अभी इन्होंने कहकर अटैक सुने होना है पता नहीं तुम्हें अंदर सी कि नहीं जोड़े लोग ਰੋਲ ਹੋ ਗਏ ਹੈ ਅਸੀਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਤੁਸੀਂ ਅੱਗੇ ਲੋਕਾਂ ਨੂੰ ਮੋਟੀਵੇਟ ਕਰੋਗਾ ਕਿਉਂਕਿ ਉਹ ਲੋਕ ਸਭ ਤੋਂ ਵਧੀਆ ਤਰੀਕੇ ਨਾਲ ਲੋਕਾਂ ਨੂੰ ਸਮਝਾ ਸਕਦੇ ਨੇ ਤੇ ਜਿਹੜੇ ਇਸ ਤਰ੍ਹਾਂ ਦੇ ਲੋਕਾਂ ਨੇ ਹਾਈएस्ट ਲੋਕਾਂ ਨੂੰ ਮੋਟੀਵੇਟ ਕਰਨਾ ਅਸੀਂ ਉਹਨਾਂ ਨੂੰ 15 ਅਗਸਤ ਨੂੰ ਸਨਮਾਨਿਤ ਕਰਾਂਗੇ ਸਰ ਜਿੱਦਾਂ ਐਸ ਪਰ ਐਸ ਪਰ ਸਕੀਮ ਕਵਰ ਹੋ ਕਵਰ ਹੋ ਠੀਕ ਥੈਂਕ ਯੂ ਜੀ ਆਪਣਾ ਕਿੰਦਾ ਨਹੀਂ ਹੁੰਦਾ ਚੱਲੇਗਾ ਜੀ ਮੇਰੇ ਪਿਤਾ ਜੀ ਸਰ ਅਰ ਮੈਂ ਇਸ ਸਕੀਮ ਬਾਰੇ ਦੱਸਣਾ ਚਾਹਦੇ ਹਾਂ ਜਿਹੜੀ ਪਰਧਾਨ ਮੰਤਰੀ ਵੱਲੋਂ ਮਾਨਨਤਰ ਸ਼ਰਮ ਚੋਤੀ ਜੀ ਤੋਂ ਸ਼ੁਰੂ ਕੀਤੀ ਗਈ ਹੈ ਇਹਦੇ ਵਿੱਚ ਮੈਂ ਵੀ ਹਿੱਸਾ ਲਿਆ ਹੈ ਯੋਜਨਾ ਬਹੁਤ ਹੀ ਵਧੀਆ ਹੈ ਤੁਹਾਨੂੰ ਪਤਾ ਹੈ ਕਿ ਕਿਉਂ ਬੀ ਇਹ ਵੀ ਯੋਜਨਾ ਬਹੁਤ ਵਧੀਆ ਕਿਉਂਕਿ ਉਹ ਟਾਪੇ ਵਿੱਚ ਜਿਹੜੀਆਂ ਕੁੜੀਆਂ ਨੇ ਉਹਨਾਂ ਵਾਸਤੇ ਕਹਿੰਨੀ ਚਾਹੀਦੀ ਹੈ ਕਿ ਕਿ ਇਹਦੇ ਵਿੱਚ ਆਪਾਂ ਜਿੱਤਾਂ ਹੈ 70% ਮੇਰੇ ਜਿਨੇਵ ਮੰਤਰੀ 70% ਬਟਾਉਣਗੇ ਔਰ 70% ਸਰਕਾਰ ਦੀ ਇਹਦੇ ਵਿੱਚ ਐਡ ਕਰੇਗੀ ਔਰ ਪੰਜਵੀਂ ਚੀਜ਼ ਜਦੋਂ 60 ਸਾਲ ਦੇ ਹੋ ਜਾਣਗੇ 74% ਪੈਨਸ਼ਨ ਮਿਲੇਗੀ ਹਮਿੰਜ ਕੇ ਫਾਇਦਾ ਹੋਵੇਗਾਔਰ ਬਹੁਤ ਹੀ ਲਾਭਦਾਇਕ ਸਕੀਮ ਹੈ ਸਾਨੂੰ ਸਾਰਿਆਂ ਨੂੰ ਇਸ ਸਕੀਮ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਕਿਉਂ ਜੋ ਨੋਜਾ ਲੜਕੇ ਨੇ ਉਹ ਕਿੰਦਾ ਹਿੱਸਾ ਲੈਣਾ ਚਾਹੀਦਾ ਹੈ ਲੜਕੇ ਦਾ ਲਾਭ ਹਾਂ ਜੀ ਸਾਰਿਆਂ ਨੂੰ ਇਸ ਸਕੀਮ ਦਾ ਫਾਇਦਾ ਲੈਣਾ ਚਾਹੀਦਾ ਹੈ ਠੀਕ ਹੈ